ਗੁਰਸ਼ਰਨ ਨੇ ਦਿਨੇ ਹੀ ਐਨਕਾਂ ਲਾਈਆਂ ਵੇ।
ਮੈਂ ਵਾਈਬ ਚ ਆ।
ਤੇ ਦਿਨੇ ਹੀ ਲਾਈ ਦੀਆਂ ਐਨਕਾਂ ਵੀ।
ਮੈਂ ਵਾਈਬ ਚ ਸਪੀਕਰ ਦੇ ਨਾਲ।
ਮੰਮੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਮੈਂ ਪਾਇਆ ਉਹ ਉਹ ਪਾਇਆ।
ਅਸੀਂ ਅੱਜ ਨਾ ਗੁਰਸ਼ਰਨ ਹੋਣਾ ਨੂੰ ਇਨਵਾਈਟ ਕੀਤਾ ਵਾ ਸ਼ਾਮ ਨੂੰ, ਸ਼ੇਰੇ ਹੋਣਾ ਨੂੰ, ਤੇ ਪਾਓ ਭਾਜੀ ਦੀ ਬੜੀ ਸ਼ੇਰੇ ਦੀ ਡਿਮਾਂਡ ਬੜੀ ਪਾਓ ਭਾਜੀ ਦੀ, ਤੇ ਪਾਓ ਭਾਜੀ ਸ਼ੇਰੇ ਦੀ ਡਿਮਾਂਡ ਤੇ ਰਿਕੁਐਸਟ ਤੇ ਬਣੀ ਆ।
ਸ਼ੇਰਾਂ ਦੀ ਡਿਮਾਂਡ
ਤੇ ਮੈਂ ਥੋੜਾ ਜਿਹਾ ਗਿਆ ਸੀ ਕਿਤੇ ਤੇ ਮੈਂ ਹੋ ਗਿਆ ਲੇਟ, ਤੇ ਮਗਰੋਂ ਮੰਮੀ ਹੋਣਾ ਨੇ ਭਾਜੀ ਬਣਾਤੀ।
Bless you, bless you again.
ਤੇ ਹੁਣ ਤੜਕਾ ਲਾਉਣ ਲੱਗੇ ਆ ਤੇ ਰੈਸਪੀ ਹੁਣ ਮੰਮੀ ਤੁਸੀਂ ਸ਼ੇਅਰ ਕਰ ਦਿਓ, ਕਿਉਂਕਿ ਪਿਛਲੇ ਉਹ ਚ ਕਿਹਾ ਸੀਗਾ ਲਾਈਵ ਚ ਵੀ ਵੀ ਪਾਓ ਭਾਜੀ ਦੀ ਰੈਸਪੀ ਜ਼ਰੂਰ ਦੱਸਿਓ ਜੋ ਆਪਾਂ ਗੱਲ ਕੀਤੀ।
ਫੇਰ ਬਣ ਜੂ ਕਿਸੇ ਦਿਨ।
ਤੇ
ਫੇਰ ਆ ਜਾਣਾ ਖਾਣ।
ਆਹੋ,
ਫੇਰ ਆ ਜਾਂਗੇ ਖਾਣਾ ਦਾ।
ਉਦਾਂ ਇਹਦੇ ਸਿੱਧਾ ਜਿਹਾ ਕੰਮ ਆ ਵੀ ਹਰੇ ਮਟਰ, ਗਾਜਰਾਂ, ਗੋਭੀ, ਆਲੂ, ਸ਼ਿਮਲਾ ਮਿਰਚ, ਇਹਨਾਂ ਨੂੰ ਇੱਕੋ ਜਿਹਾ ਲੈਣਾ।
ਹੂੰ,
ਸਾਰੀਆਂ ਚੀਜ਼ਾਂ ਨੂੰ ਲੈ ਕੇ, ਸਾਰੀਆਂ ਚੀਜ਼ਾਂ ਨੂੰ ਸਾਫ਼ ਕਰਕੇ, ਧੋ ਕੇ, ਕੱਟ ਕੇ ਸੀਟੀਆਂ ਲਵਾ ਲੈਣੀਆਂ ਕੁੱਕਰ ਦੇ ਵਿੱਚ।
ਠੀਕ ਆ।
ਮਤਲਬ ਜੇ ਤੇ ਘੱਟ ਅੱਗ ਤੇ ਲਵਾਈਆਂ ਤੇ ਫਿਰ ਇੱਕ ਦੋ ਹੀ ਬੜੀ ਆ, ਤੇ ਜੇ ਫੁੱਲ ਅੱਗ ਤੇ ਲਵਾਈਆਂ ਫਿਰ ਚਾਰ ਚਾਰ ਸੀਟੀਆਂ ਲਵਾਉਣੀਆਂ, ਫਿਰ ਉਹ ਬਣ ਜਾਣਾ ਵਾ। ਮਤਲਬ ਘੋਲ ਜਿਹਾ ਉਹਨੂੰ ਮਿਕਸ ਕਰ ਲੈਣਾ ਇਹਦੇ ਨਾਲ, ਮੈਸ਼ ਕਰ ਲੈਣਾ ਆਵੇ ਜਿੱਦਾਂ।
ਹੂੰ, ਮੈਸ਼ ਇਦਾਂ ਦਾ ਬਣ ਗਿਆ।
ਹਾਂ, ਤੇ ਫਿਰ ਪਿਆਜ਼, ਅਦਰਕ, ਲਸਣ, ਟਮਾਟਰ, ਹਰੀ ਮਿਰਚ ਤੇ ਉਹਦਾ ਤੜਕਾ ਬਣਾ ਕੇ ਤੇ ਇਹਦੇ ਵਿੱਚ ਪਾਉਣਾ ਵਾ ਨਮਕ ਪਾ ਕੇ ਤੇ ਹਲਦੀ ਤੇ ਪਾਓ ਭਾਜੀ ਮਸਾਲਾ ਪਾਉਣਾ, ਕਿਸੇ ਵੀ ਬ੍ਰਾਂਡ ਦਾ ਵਧੀਆ ਪਾਉਣਾ, ਤੇ ਹਲਦੀ ਪਾਉਣੀ ਥੋੜੀ ਜਿਹੀ, ਜ਼ਿਆਦਾ ਨਹੀਂ ਪਾਉਣੀ।
ਉਹ ਤੇ ਫਿਰ ਉਹ ਆ ਨਾ। ਹਾਂ, ਹੂੰ, ਠੀਕ। ਹੂੰ, ਯਾਦ ਕਰ ਲਓ।
ਦੇਗੀ ਮਿਰਚ ਪਾਉਣੀ, ਦੇਗੀ ਮਿਰਚ ਪਾਉਣੀ ਜਿਹਦੇ ਨਾਲ ਰੰਗ ਬਣਦਾ ਵਾ, ਤੇ ਫਿਰ ਪਾਓ ਭਾਜੀ ਬਣ ਜਾਂਦੀ।
ਅੱਛਾ ਅੱਛਾ, ਠੀਕ ਆ।
ਕੋਈ ਐਡੀ ਨਹੀਂ,
ਤੜਕਾ ਲਾਉਣਾ ਉਹਨੂੰ ਤੇ ਭਾਜੀ ਬਣ ਗਈ। ਪਾਓ ਤੇ ਬਣੇ ਬਣਾਏ ਹੁੰਦੇ ਆ।
ਇੰਨੀ ਔਖੀ ਨਹੀਂ ਆ, ਕੋਈ ਔਖੀ ਨਹੀਂ।
ਬਾਕੀ ਅਮੁੱਲ ਦਾ ਬਟਰ ਲਿਆਉਣਾ, ਅਮੁੱਲ ਵਾਲਿਆਂ ਨੇ ਫ੍ਰੀ ਚ ਮਸ਼ਹੂਰੀ ਕਰਤੀ।
ਹਾਂ,
ਤੇ ਵੀਰ ਤੁਸੀਂ ਪਹਿਲਾਂ ਹੀ ਆ ਗਏ ਆ, ਬਣਨ ਤੋਂ ਬਾਅਦ ਚ ਆਉਣਾ ਸੀ।
ਮੈਂ ਚੈਕਿੰਗ ਕਰ ਚੈਕਿੰਗ ਕਰਨ ਆਇਆ। ਵਧੀਆ ਤਿਆਰੀਆਂ ਹੁੰਦੀਆਂ ਸੀ, ਫੇਰ ਆਈਏ ਉਸ ਹਿਸਾਬ ਨਾਲ ਆਈਏ।
ਚੈਕਿੰਗ ਚੈਕਿੰਗ ਇੰਸਪੈਕਟਰ ਨਹੀਂ, ਜੇ ਅਸੀਂ ਵਧੀਆ ਨਾ ਬਣਾਈ ਆਉਣਾ ਨਹੀਂ ਫਿਰ ਤੁਸੀਂ।
ਨਹੀਂ ਫੇਰ ਨਾ ਅਸੀਂ ਖਾ ਥੋੜਾ ਬਹੁਤਾ ਘਰੋਂ ਖਾ ਕੇ ਆਵਾਂਗੇ।
ਫੇਰ ਲੈ
ਨਹੀਂ ਨਹੀਂ ਵੀਰ, ਤੁਸੀਂ ਹੁਣ ਕੀ ਟਾਈਮ ਹੋਇਆ ਵਾ ਹੁਣ?
ਨਹੀਂ, ਵਧੀਆ ਤਿਆਰੀ ਵਧੀਆ ਹੈ।
ਇਸ ਤੋਂ ਬਾਅਦ ਚ ਤੁਸੀਂ ਕੋਈ ਖਾਣਾ ਨਹੀਂ ਆ।
ਟਾਈਮ
ਸਾਢੇ ਛੇ ਸੱਤ ਵਜੇ ਤੱਕ ਤੇ
ਟਾਈਮ ਚਾਰ ਵੀਹ।
ਚਾਰ ਵਜੇ ਹੋਏ ਆ ਤੇ ਛੇ ਸੱਤ ਵਜੇ ਆਪਾਂ ਤੁਹਾਨੂੰ ਬੁਲਾਉਣਾ ਵਾ।
ਨਹੀਂ ਨਹੀਂ,
ਉਦੋਂ ਤੱਕ ਅਸੀਂ ਆਪ ਨਹਾ ਧੋ ਕੇ ਤਿਆਰ ਹੋ ਜਾਣਾ।
ਸਹੀ ਹੈ। ਪਹਿਲਾਂ ਫਿਰ
ਉਦਾਂ ਅਸੀਂ ਨਹਾਤੇ ਧੋਤੇ ਆ ਸਵੇਰੇ, ਮੈਂ ਖੇਡ ਕੇ ਆਇਆ, ਫਿਰ ਲਿਬੜਿਆ, ਮੈਂ ਦੋਹਰੇ ਤਿਆਰ ਹੋਣਾ।
ਫਿਰ ਤੇ
ਤੇ ਫਿਰ ਤੁਸੀਂ ਤੁਸੀਂ ਵੀ ਲੀੜਾ ਲੱਤਾ ਚੰਗਾ ਪਾ ਕੇ ਆਇਓ ਚੰਗਾ, ਵਾਂਡੇ ਹੋਣਾ ਤੁਸੀਂ ਲੀੜਾ ਲੱਤਾ ਚ
ਠੀਕ ਠੀਕ। ਏਦਾਂ ਹੀ ਹੋਣਾ
ਕਿਉਂ ਤੇ ਅੱਗੇ ਉਹ ਲੀੜੇ ਮਾੜੇ ਪਾਉਂਦੇ ਆ।
ਨਹੀਂ ਦੋਨੀ ਤਿਆਰ ਹੋ ਗਿਆ ਸੀ ਚੰਗਾ।
ਯਾਰ, ਮੈਂ ਤਾਂ ਏਦਾਂ ਹੋਣਾ ਸੀ।
ਉਹ ਪਹਿਲਾਂ ਹੀ ਆਊਟਫਿਟ ਰਿਵੀਲ ਹੋ ਗਈ। ਵੈਸੇ ਮੈਂ ਤੇ ਰੈਸਪੀ ਦੱਸਣੀ ਸੀ, ਪਰ ਚਲੋ ਦੱਸਦੀ ਆ ਉਦਾਂ ਵੀ ਬਣਦਾ।
ਕੋਈ ਨੀ, ਫੇਰ ਬਣਾ ਲਾਂਗੇ ਕਿਸੇ ਦਿਨ।
ਤੇ
ਆਹੋ,
ਮੈਨੂੰ ਨਾ ਕਿਹਾ ਵੀ ਸੀ ਦੋ ਚਾਰ ਜਾਣਿਆਂ ਨੇ, ਸਪੈਸ਼ਲ ਕਿਹਾ ਸੀ ਮੈਨੂੰ ਵੀ ਜ਼ਰੂਰ ਵਿਖਾਓ, ਤੇ ਮੈਨੂੰ ਨਹੀਂ, ਮੈਚ ਖੇਡ ਕੇ ਮੈਂ ਆ ਗਿਆ, ਤੁਸੀਂ ਬਾਅਦ ਚ ਬਣਾਈ,
ਹੂੰ, ਹੁਣ ਤੇਰੇ ਤੇ ਆਪਣੇ ਮੈਚ ਨਹੀਂ ਮੁੱਕਦੇ, ਫੇਰ ਆਪਾਂ ਕੀ ਕਰ ਸਕਦੇ। ਕਿਉਂ
ਮੇਰੀ ਮੰਮੀ ਨੇ ਆ
ਪਰ ਮੈਨੂੰ ਦੱਸਿਆ
ਤੇਰੇ?
ਜਾਣਾ, ਉਹਨਾਂ ਨੂੰ ਖਵਾ ਦੇ।
ਨਹੀਂ ਆ।
ਆਹੋ, ਉਹਨੂੰ ਖਵਾ ਦੇ।
ਹਾਂ, ਇੱਧਰ ਵੇ।
ਮੈਂ ਮੇਰੀ ਮੰਮੀ ਨੇ ਆ ਜਾਣਾ, ਉਹਨਾਂ ਨੂੰ ਖਵਾ ਦੇ।
ਤੇ ਚਲੋ ਬਾਕੀ ਹੁਣ ਪ੍ਰਾਹੁਣੇ ਆਉਂਦੇ ਤੇ ਫੇਰ ਪਤਾ ਲੱਗਦਾ ਪ੍ਰਾਹੁਣੇ ਕੀ ਕਹਿੰਦੇ।
ਜਦੋਂ ਖਾਣ ਲੱਗਣਗੇ ਉਦੋਂ।
ਗੁਰਸ਼ਰਨ ਵਧੀਆ ਨਾਮ ਹੀ ਬਣੀ ਹੋਈ ਤੇ ਇਦਾਂ ਤਾਰੀਫ ਕਰਨੀ ਆ ਜਿੱਦਾਂ ਯਾਦੀ ਹੱਥ ਕਰਾਤੀ, ਸਿਰਾ ਹੀ ਲਾਤਾ ਹੁੰਦਾ ਜਿੱਦਾਂ।
ਓਏ ਹੁਣੇ ਰਾਤ ਨੂੰ ਹੁਣੇ ਮੈਂ ਬਹੁਤ ਵਧੀਆ ਸਮੈਲ।
ਹੁਣ ਜਾ ਕੇ ਇਹਨੇ ਸ਼ੇਰੇ ਨੂੰ ਦੱਸਣਾ, ਸ਼ੇਰੇ ਭਾਜੀ ਸਿਰਾ ਹੀ ਲੱਗਿਆ ਪਿਆ ਜੇ, ਆਜੋ ਚੱਲੀਏ, ਟਾਈਮ ਨਾਲ ਹੀ ਆਜੋ।
ਸ਼ੇਰਾ ਆਜੋ ਟਾਈਮ ਨਹੀਂ। ਅੱਜ ਤੁਰ ਫਿਰ ਆਈਏ ਪਹਿਲਾਂ ਇੱਕ ਵਾਰ।
ਤੁਰ ਤੁਰ ਕੇ ਉਹਨੂੰ ਉਹਨੂੰ ਸ਼ੇਰੇ ਨੂੰ ਦੋ ਚਾਰ ਗੇੜੇ ਦਵਾ ਕੇ ਲਿਆ, ਉਹ ਉਧਰੋਂ ਪੁਲੀ ਵੱਲੋਂ, ਉਹਨੂੰ ਕਿਹਾ ਤੁਰ ਫੇਰ ਆਈਏ ਤੇ ਫੇਰ ਜਾ ਕੇ ਤੇ।
ਆਹੋ।
ਜੋਤੀ ਜਾਂ ਮਿੱਠੇ ਚ ਗੁਲਾਬ ਜਾਮੁਨ ਲੈ ਆ ਗਰਮ।
ਗਰਮ ਗੁਲਾਬ ਜਾਮਨ ਨੂੰ ਚੱਲਣਗੇ ਸਰ, ਮੰਗਾ ਲਈਏ?
ਨਹੀਂ, ਆਪਾਂ ਮਿੱਠਾ ਛੱਡਿਆ ਵੀਰ।
ਲੂਣ ਪਾ ਦਾਂਗੇ ਤੈਨੂੰ ਗੁਲਾਬ ਜਾਮਨ ਨੂੰ।
ਓਏ ਤੁਹਾਡੀ ਮਰਜ਼ੀ, ਤੁਸੀਂ ਤੁਸੀਂ ਕਹਿੰਦਾ ਸਾਡੀ ਖਾਤਰਦਾਰੀ ਕਰਨੀ ਚਾਹੁੰਦੇ ਆ ਵੀਰ ਅਸੀਂ।
ਫਿੱਕੇ ਗੁਲਾਬ ਜਾਮਨ ਲਿਆ ਦਈਏ ਤੈਨੂੰ। ਓ ਮਾਈ ਗॉड।
ਜਾਂ ਉਹ ਲੈ ਆ, ਉਹ ਕੀ
ਚਲੋ ਉਹ ਲੈ ਆਉਨੇ ਆ ਜੋ ਵੀ ਆਖੋਗੇ।
ਉਹ ਉਹ
ਨਹੀਂ, ਉਹ ਰਸਮਲਾਈ।
ਰਸਮਲਾਈ, ਰਸਮਲਾਈ ਖਾਏਗਾ?
ਉਹ
ਐ ਕਿੱਡੇ ਵੇ ਕਿੱਡਾ ਚਾਅ ਯਾਰ। ਇਹ ਨਹੀਂ ਆਨੇ ਵੀ ਰਹਿਣ ਦੋ ਭੂਆ ਜੀ, ਨਾ ਖਰਚਾ ਕਰੋ, ਸ਼ਰਮਿੰਦਾ ਜਿਹਾ ਕਰੀਏ।
ਕੋਈ ਨਹੀਂ ਤਾਂ ਇੰਦਾ ਕਿਉਂ ਦੱਸ।
ਆ ਕਿਉਂ ਆਖੀਏ?
ਆਹੋ, ਅਸੀਂ ਕਿਉਂ ਆਖੀਏ।
ਐ ਇੰਨੇ ਦਿਨਾਂ ਦੇ ਅਸੀਂ ਕਹਿਣ ਡਏ ਪਾਓ ਭਾਜੀ ਪਾਓ ਭਾਜੀ ਪਾ
ਚੱਲ ਵੀਰ
ਆਹੋ ਤੇ ਅਸੀਂ ਆਹੋ
ਬਣਾ ਭੂਆ, ਹੈਨਾ? ਤੇ ਹੁਣ ਅਸੀਂ ਐਂਡ ਤੇ ਆਣ ਕੇ ਐਂਡ ਕਰ ਦਈਏ।
ਨਹੀਂ ਲੈ ਆਉਨੇ, ਚਲੋ ਰਸਮਲਾਈ ਨਾਲ ਆਪਾਂ ਐਂਡ ਕਰਾਂਗੇ ਵਲੌਗ ਦਾ ਮਿੱਠੇ ਦੇ ਨਾਲ।
ਚਲੋ ਆਪਾਂ ਦੋਵੇਂ ਜਾਂਦੇ।
ਚੱਲ ਮੈਂ ਫਿਰ ਪਰਨਾ ਬੰਨ ਕੇ ਨਾ ਤੇ ਫਰੈਸ਼ ਹੋ ਕੇ ਤੇ ਪਰਨਾ ਬੰਨ ਕੇ ਤੇ ਚੱਲਦੇ ਹਾਂ ਫਿਰ, ਠੀਕ ਆ ਆਪਾਂ।
ਚਲੋ।
ਜਾਓ ਫਿਰ ਵੇਲੇ ਨਾਲ ਲੈ ਆਓ।
ਵੀਰ ਹੁਣ ਦੱਸ ਦੇ ਕੋਈ ਹੋਰ ਖਾਣਾ ਤੇ।
ਇੱਧਰ ਗੱਲ ਇੰਦਾ ਕਿ ਅਸੀਂ ਉੱਥੇ ਡਿਸਾਈਡ ਹੁੰਦਾ ਕਿ ਪ੍ਰਾਹੁਣਿਆਂ ਨੂੰ ਕੀ ਖਵਾਉਣਾ ਆ, ਤੇ ਡਿਸਾਈਡ ਹੋਇਆ ਰਸ ਮਲਾਈ।
ਹਾਂ ਹਾਂ
ਹੁਣ ਪ੍ਰਾਹੁਣਿਆਂ ਲਈ ਰਸ ਮਲਾਈ ਲੈਣ ਲੱਗੇ ਤੇ ਪ੍ਰਾਹੁਣੇ ਕੌਣ ਹੈ?
ਤੇ ਮੈਂ ਮੈਂ ਪ੍ਰਾਹੁਣਿਆਂ ਨਾਲ ਤਾਂ ਲਿਆਂਦਾ ਵੀ ਜੇ ਪੀਸ ਥੁੜ ਗਿਆ ਵੱਧ ਗਿਆ ਤੇ ਗੁਰਸ਼ਰਨ ਦੀ ਜ਼ਿੰਮੇਵਾਰੀ ਆ।
ਆਪਣੇ ਖਾਣ ਲਈ ਰਸ ਮਲਾਈ ਲੈਣ ਆਉਂਦੇ।
ਹੁਣ ਮੈਂ ਪੁੱਛ ਕੇ ਕਰਾਏ ਆ ਵੀ ਕਿੰਨੇ ਪੀਸ ਚਾਹੀਦੇ ਆ, ਤੇ ਜੇ ਵੀਰ ਥੁੜ ਗਿਆ ਤੇ ਤੇਰੀ ਪਲੇਟ ਖਾਲੀ ਕਰ ਦੇਣੀ ਹੋਈ।
ਫਿਰ ਚਾਰ ਪੰਜ ਹੋਰ ਲੈ ਲਓ, ਮੈਂ ਕੀ ਕਹਿਣਾ।
ਨਹੀਂ ਆਏ ਚਾਰ ਪੰਜ ਹੋਰ ਲੈ ਲਓ। ਚੱਲ
ਥੋੜਨ ਦੀ ਗੱਲ, ਵਧਣ ਦੀ ਤਾਂ ਗੱਲ ਹੀ ਨਹੀਂ ਹੈਗੀ।
ਹੋਰ ਕੁਛ ਲੈਣਾ ਤੇ ਲੈ ਲਾ ਵੀਰ, ਬਾਅਦ 'ਚ ਨਾ ਕਹੀਂ ਸਾਨੂੰ ਪੁੱਛਿਆ ਨਹੀਂ ਆ।
ਨਹੀਂ ਨਹੀਂ, ਬਸ ਇੰਨੇ ਨਹੀਂ ਨਹੀਂ ਵਧੀਆ, ਇੰਨੇ ਨਾ ਬਹੁਤ ਖਾਤਰਦਾਰੀ ਹੋ ਜਾਣੀ ਸਾਡੀ।
ਪੱਕੀ ਗੱਲ ਆ ਸੌ ਪਰਸੈਂਟ? ਚੱਲ ਰਸਮਲਾਈ ਨਾ ਉਹਦਾ ਰੋਸ਼ੋਗੁੱਲਾ ਵੀ ਹੈਗਾ ਜੀ।
ਰੋਸ਼ ਆਹ ਵਧੀਆ ਉਹ ਤੇ ਉਹ ਪਿਆ ਨਾ ਚੁਰਮੁਰ ਜਿਹਾ ਪਾਇਆ, ਉਹ ਜੋ ਵੀ ਉਹ
ਰੋਸ਼ੋਗੁੱਲਾ ਕੇ ਰਸਮਲਾਈ ਚੁਰ ਕੀ ਪਿਆ ਕੀ ਪਿਆ ਚੁਰਲੁਪ
ਨਹੀਂ ਚੁਰ ਚੋ ਉਹ ਮਤਲਬ ਉਹ ਪਾਇਆ, ਵਾਈਬ ਜੀ ਵਧੀਆ।
ਔਖਾ ਗੁਰਚਰਨ ਸਿਆ। ਆ ਤੁਹਾਡਾ ਟਾਈਮ ਕੋਈ ਆਉਣ ਦਾ?
ਆ ਟਰਾਲੀ ਮਿੱਟੀ ਦੀ ਲੱਥ ਗਈ ਆ।
ਹੈ ਕਿਹਦੀ ਆ? ਮੈਂ ਤਾਂ ਗੱਡੀ ਅੰਦਰ ਲੰਘਾਈ।
ਤੇ ਤੁਸੀਂ ਚਾਬੀ ਲਿਆਏ, ਤੁਸੀਂ ਆਂਦੇ ਅਸੀਂ ਉੱਥੇ ਲਾਉਣ
ਉਹ ਚਾਬੀ ਲਿਆਂਦੀ, ਮੈਂ ਸੁੱਖ ਜਾਣਾ ਸੀ।
ਟਾਈਮ ਤੁਹਾਡਾ ਕੋਈ ਆਉਣ ਦਾ ਵੀਰ?
ਅੱਜ ਰਾਤ ਦੀ ਕੀਤੀ ਸੀ।
ਕਿੱਥੋਂ ਆਇਆ ਤੂੰ?
ਹੈ।
ਆਏ ਇੱਕ ਘੰਟਾ ਹੋ ਗਿਆ
ਮਿੱਟੀ ਪਾ ਦੀ ਆ ਤਾਂ ਹੀ ਲਿਆਂਦਾ।
ਇਧਰੋਂ ਇਧਰੋਂ
ਡਿੱਕਣ ਦੇ ਤੁਹਾਨੂੰ।
ਆ ਗੇਟ ਗੇਟ
ਆਇਆ।
ਉੱਤੋਂ ਪੱਧਰੀ ਕਰਕੇ ਭਜਾ ਕੇ ਕੱਢ ਦਾਂਗੇ ਪਰਾਂ ਨੂੰ।
ਥਾਣੀ
ਥੱਲੇ ਨਾ ਲੱਗ ਜੇ।
ਸਤਿ ਸ੍ਰੀ ਅਕਾਲ। Say hi to my vlog as well.
ਚਾਚਾ
ਚਾਚਾ
ਉਹਨੇ ਉੱਥੇ ਖਾ ਲਈਏ।
ਤੂੰ ਉਦਾਂ ਹੀ ਹਾਈ ਕਰੀ ਜਾਂਦਾ ਦੁਪਹਿਰਾਂ ਦਾ, ਸਾਡੇ ਵਲੌਗ 'ਚ ਤੁਰਿਆ ਫਿਰਨਿਆ ਤੂੰ ਪਹਿਲਾਂ ਹੀ। ਹੈਂ?
ਆ ਜਾਓ ਆ ਜਾਓ।
ਇਹਨੂੰ ਬਾਹਰ ਇਹਨੂੰ ਬਾਹਰ ਕੱਢੋ।
ਨਹੀਂ ਬਾਹਰ ਨਹੀਂ ਭਰਾਵਾ, ਇਹਨੂੰ ਨਹੀਂ ਕੱਢ ਸਕਦੇ ਬਾਹਰ।
ਨਹੀਂ ਕੱਟ ਸਕਦਾ।
ਉਹ
ਇਹਦਾ ਮੰਮੀ ਡੈਡੀ ਇੱਥੇ ਨਹੀਂ, ਬਾਅਦ 'ਚ ਸਾਨੂੰ।
ਮੈਂ ਡੀਕ ਕੇ ਭਰਾਵਾ ਗੱਡੀ ਲੈ ਆਇਆ ਵੀ ਉਹਨੇ ਨਹੀਂ ਆਉਣਾ
ਆ ਵੇਖ, ਮੈਂ ਬਾਹਰ ਮੈਂ ਚੱਲੀ ਜਾਂਦਾ ਕਿ ਮੈਂ ਰੁਕਣਾ।
ਟਰਾਲੀ ਵਾਲੇ ਨੇ। ਚਲੋ ਕਹੀ ਨਾ ਕਰ ਲੈਨੇ ਪੱਕੀ।
ਚਲੋ ਬੈਠੋ।
ਮੈਂ ਸਵੇਰੇ ਬਾਬਿਆਂ ਨੂੰ ਲੈਣ ਜਾਣਾ ਤੜਕੇ ਤੇ ਮੈਂ ਜਾ ਕੇ ਗੱਡੀ ਧੋਤੀ ਲਿਆ ਕੇ ਹੋਵੇ।
ਸਿੱਧਾ ਉਹਦੇ ਡਾਈਨਿੰਗ ਟੇਬਲ ਤੇ, ਉਹਦਾ
ਹੈਂ?
ਮੈਂ ਉਹ ਧੋਤੀ
ਡਾਈਨਿੰਗ ਟੇਬਲ ਤੇ ਬੈਠੋ।
ਤੇ ਤਾਈਓ ਡਾਈਨਿੰਗ ਟੇਬਲ ਲਾਇਆ ਵਾ, ਆਉਂਦੇ ਆ ਬੈਠੋ ਵਾਲੇ ਕੰਮ।
ਤੇ ਮੈਂ ਉਹ ਵੇਲਾ ਜਦੋਂ ਉਹਨੂੰ ਟਰਾਲੀ ਵਾਲੇ ਨੂੰ ਡੀਕਦੇ ਰਹੇ, ਉਹ ਟਰਾਲੀ ਲਾ ਕੇ ਗਿਆ, ਹੁਣ ਟਰਾਲੀ ਲਾ ਗਿਆ ਜੀ।
ਟਰਾਲੀ ਆ ਗਈ।
ਤੇ ਕੋਈ ਨਹੀਂ, ਹੁਣ ਆਪਾਂ ਗੱਡੀ ਚੜਾ ਲੈਨੇ ਆ।
ਗੱਡੀ ਦੇ ਅੰਦਰ ਵਾ, ਤੂੰ ਕੀ ਚੜਾ ਲੈਣਾ ਵਾ?
ਗੱਡੀ
ਤੇ ਉਹ ਪੱਧਰੀ ਹੋ ਜਾਣੀ ਆ,
ਆਹੋ,
ਹੋ ਨਹੀਂ ਜਾਣੀ, ਕਰੋ।
ਪੱਧਰੀ ਹੋ ਜਾਣੀ ਤੇ ਉਹ ਨਹੀਂ ਕੋਈ ਚੱਕਰ, ਐਂਦਾ ਹੋ ਨਹੀਂ ਜਾਣੀ, ਕਰੋ,
ਚੱਕਰ ਕਿਉਂ ਨਹੀਂ ਆ?
ਜਿਮ ਕਰਕੇ ਜਾਣੇ ਵੀਰ, ਚਲੋ।
ਕੋਈ ਚੱਕਰ ਨਹੀਂ ਆ ਯਾਰ,
ਲਾਓ ਕਈ।
ਖਾ ਕੇ ਖਾ ਕੇ ਪਾਓ ਭਾਜੀ ਦੇ ਡੱਟ ਜੋ।
ਖਾ ਕੇ ਆ ਕੇ ਮੁੜ ਕੇ ਕਰਨੀ ਪੈਣੀ ਆ।
ਕੋਈ ਨਹੀਂ, ਇੱਥੇ ਹੀ ਆ ਧੋਨੀ,
ਪਾ ਸੁਹਾਗਾ ਆਪਣੇ ਮਗਰ ਹੀ।
ਤੂੰ ਵੀ ਸੱਦ ਲੈਣੀ ਆ, ਕਿੱਥੇ ਆ ਤੂੰ? ਮੈਨੂੰ ਪਤਾ ਤੂੰ ਇੱਥੇ ਆ।
ਕੋਈ ਨਹੀਂ, ਇੱਥੇ ਹੀ ਆ ਧੋਨੀ, ਏਦਾਂ ਕਹਦੇ ਮਾੜਾ ਜਿਹਾ।
ਖਾ ਖਾ ਕੇ ਤਿੰਨ ਤਿੰਨ ਪੈਕਟ ਤੇ ਚਲ ਜਾਓ ਉਧਰ।
ਆਹੋ, ਨਹੀਂ ਤਿੰਨ ਪੈਕਟ ਵਾਲਾ ਨਹੀਂ ਕੋਈ ਵੀ ਸੂਰਮਾ ਹੈਗਾ, ਇੱਕ ਪੈਕਟ ਹੀ ਮਾਰ ਖਾਦਾ ਜਾਣਾ ਵੀਰ।
ਨਹੀਂ ਕੋਈ ਨਹੀਂ, ਗੁਰਮੀਤ ਵਿਚਾਰਾ ਪੱਧਰੀ ਕਰਕੇ ਗਿਆ ਵੀ ਟਰਾਲੀ ਆਉਣੀ ਨਹੀਂ ਤਾਂ ਟਰਾਲੀ ਲਾ ਕੇ।
ਨਹੀਂ, ਮਲ ਮਲਾ ਰਲ ਰਲਾ ਕੇ ਸਾਰੇ ਸਾਰੇ ਤਿੰਨ ਜਾਣੇ।
ਸਤਿ ਸ੍ਰੀ ਅਕਾਲ ਮਾਮਾ ਜੀ, ਵੀਡੀਓ ਚ ਕਹੋ ਸਾਡੀ ਚ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਹਿ ਜਾਓ, ਬਹਿ ਜਾਓ।
ਉਹ ਮਿੱਟੀ ਪੱਧਰੀ ਕਰਨੀ। ਗੱਡੀ
ਬੀਬੀਆਂ ਆਉਂਦੀਆਂ।
ਗੱਡੀ ਧੋ
ਕਰੀਏ ਸ਼ੁਰੂ ਪ੍ਰੋਗਰਾਮ ਫਿਰ।
ਆਹੋ, ਮੈਂ ਰੱਖ ਆਈ ਟੇਬਲ ਤੇ।
ਅੱਛਾ, ਇਸਕੋ ਐਸੇ ਗਰਮ ਕਰਕੇ ਬਸ ਭਾਜੀ ਤੇ ਬਣਦੀ ਵਿਕਾਈ ਤੇ ਇਦਾਂ ਪਾਓ ਗਰਮ ਹੋ ਗਏ, ਨਾਲ ਸੈਲਡ ਸੁਲਡ ਬਣਾਇਆ ਵਾ।
ਐ ਕਰੀਦਾ ਹੁੰਦਾ। ਹੂੰ। ਸਭ ਕੋ ਉੱਥੇ ਰੱਖ ਆਈ ਟੇਬਲ ਤੇ।
ਅੱਛਾ
ਹੂੰ। ਹੂੰ। ਚੱਲ ਖਲੋ ਜਾ ਫਿਰ ਸਲੋ।
ਚਲੋ
ਮੇਰੇ ਮਾਸੜ ਨੇ ਨਹੀਂ ਕਿਹਾ ਮੈਨੂੰ।
ਭਾਜੀ ਤੁਹਾਡਾ ਦੋਸਤ ਵੀ ਉੱਥੇ।
ਆਹੋ, ਹਾਂ, ਨਹੀਂ ਤੇ ਤੇਰੇ ਆਖੇ ਆ ਜਾਣਾ ਸੀ ਉਹਨੇ।
ਕਰੋ ਸ਼ੁਰੂ ਹੁਣ।
ਆ ਜਾਣਾ ਸੀਗੇ।
ਆਹੋ।
ਹੁਣ ਤੂੰ ਹੀ ਸੱਦਾ ਨਹੀਂ ਨਾ ਦੇ ਕੇ ਆਏ ਆਪਣਾ, ਤੂੰ ਹੀ ਸੱਦਾ ਨਹੀਂ ਨਾ ਦੇ ਕੇ ਆਏ ਆਪਣੇ ਵੱਲੋਂ, ਚਾਹੀਦਾ ਹੀ ਸੱਦਾ।
ਮਾਸੜ ਜੀ, ਜੇ ਜੇ ਕੱਲ ਨੂੰ ਬਲੱਡ ਵੱਧ ਜਾਂਦਾ, ਤੁਹਾਡਾ ਨਾਂ ਲੱਗਣਾ ਸੀ, ਇਧਰੋਂ ਟੋਕਰਾ ਪਾਣਾ ਸੀ ਉਹਨੇ ਅੱਜ।
ਬਹਿ ਜਾਓ ਭਾਬੀ, ਬਹਿ ਜਾਓ। ਤੂੰ ਹੀ ਸੱਦਾ ਨਹੀਂ ਨਾ ਦੇ ਕੇ ਆਏ।
ਅੱਜ ਤੁਹਾਡਿਆਂ ਲੋਏ ਨਹੀਂ ਗੱਲ।
ਆ ਵੀ ਹੁਣ
ਤਾਂ ਕਰਕੇ ਥੋੜਾ ਥੋੜਾ।
ਰਾਤ ਨੂੰ ਆਵਾਂਗੇ ਜਦੋਂ ਭੁੱਖ ਲੱਗੀ।
ਇਹਦੀ ਲੱਗ ਜਾਂਦੀ ਹੁੰਦੀ ਓ। ਮੰਮੀ ਇੱਕ ਇੱਕ ਪੈਕਟ ਗਰਮ ਕਰਕੇ ਨਾਲ ਦੇ ਦਿਓ ਇਹਨਾਂ ਨੂੰ। ਮੇਰੀ ਸੁਣ ਗੱਲ, ਸਭ ਤੋਂ ਵੱਧ ਜ਼ੋਰ ਤੇਰਾ ਲੱਗਾ ਇਹ।
ਸਬਜ਼ੀ ਪਾ ਲਓ।
ਤਿੰਨ ਹਜ਼ਾਰ।
ਵੀਰ ਵਾਲੇ ਆ ਵੀ ਡੂੰਗਾ ਖਾਣਾ ਇਹਨੇ।
ਦੋ ਤੇ ਬੁਰਕੀਆਂ
ਇਹਦੇ ਨਾਲ ਜਾ ਕੇ ਲਿਆਂਦਾ ਇਹਨੇ, ਇਹਦੇ ਨਾਲ ਜਾ ਕੇ ਲਿਆਂਦਾ।
ਉਹ ਲਈ ਤੇ ਜਗ੍ਹਾ ਰੱਖਣ ਦਿਆਂ ਸੀ ਮੈਂ।
ਸਬਜ਼ੀ ਬੁਰਕੀ ਖਾਣਾ ਦਾ ਦੋ ਦਿਨ ਨਾ।
ਹੈ
ਓਏ ਉਹਦੀ ਗੱਲ ਕਰਦਾ, ਜਗ੍ਹਾ ਹੈਗੀ, ਜਗ੍ਹਾ ਵੇਚ ਕੇ ਤੇ ਆਟੋ ਪਾਇਆ ਹੁੰਦਾ।
ਮੇਰੀ ਟੈਕਸੀ ਬੁੱਕ ਕਰ ਲਈ।
ਮੈਂ ਕਹਿੰਦੀਆਂ ਉਹ ਆਂਦਾ ਵੀ ਤੁਸੀਂ ਦੋਵੇਂ ਟੈਕਸੀ ਬੁੱਕ ਕਰ ਲਿਓ, ਤੇ ਮੈਂ ਚੱਲ ਸਾਡੀ ਗੱਡੀ ਬੁੱਕ ਕਰ ਲਿਓ, ਨਾਲੇ ਸਾਨੂੰ ਕੰਮ ਮਿਲ ਜੂਗਾ।
ਹੁਣ ਇਹ ਸਾਈ ਦੇ ਦਿਓ ਜੋਤੀ ਨੂੰ।
ਹੁਣੇ ਦੇ ਦੋ ਸਾਈ ਮੈਨੂੰ। ਕਿੱਥੇ ਜਾਣਾ, ਕਿੱਥੇ ਆ ਤੁਸੀਂ?
ਨਹੀਂ, ਸਾਈ ਤੇ ਤੁਸੀਂ ਦਓਗੇ, ਇਹੋ ਹੀ
ਨਿੱਕ ਪੇਕ
ਨਹੀਂ
ਦੇਣਗੇ ਸਾਈ ਤੇ ਦੋਵੇਂ ਜਾਣੇ।
ਰਈਏ।
ਜਾਣਾ ਕਿੱਥੇ ਆ ਤੁਸੀਂ, ਮੈਨੂੰ ਇਹ ਦੱਸੋ।
ਮੈਂ ਦੱਸਦਾ ਨਾ ਕਿੱਥੇ ਕਿੱਥੇ। ਰਈਆ ਬਾਬਾ ਬਕਾਲਾ ਬਿਆਸ।
ਰਈਏ ਕਸਤੂਰੀ ਦੇ।
ਇੱਥੋਂ ਦੇ ਆਟੋ ਕਰਕੇ ਚੱਲ ਜਾਓਗੇ, ਮੇਰੀ ਗੱਡੀ ਨਹੀਂ ਮੁੜਨੀ ਇੰਨੇ ਕੁ ਤਾਂ।
ਲੇਡੀਜ਼ ਗੱਡੀ ਕੱਢ ਲਓ।
ਲੇਡੀਜ਼
ਤੇਰੀ ਤੇਰੀ ਨਹੀਂ ਲੋੜ, ਅਸੀਂ ਆਪੇ ਗੱਡੀ ਲੈ ਆਣੀ।
ਯਾਰ ਮਾਮੀ ਜੀ ਅਸੀਂ ਛੜੇ ਨਹੀਂ ਆ, ਅਸੀਂ ਕੁਆਰੇ ਆ, ਅਸੀਂ ਕੁਆਰੇ ਆ, ਅਸੀਂ ਛੜੇ ਨਹੀਂ ਆ।
ਅਸੀਂ ਸੈਲਫ ਡਰਾਈਵ ਤੇ ਖੜਨੀ ਤੇਰੀ ਗੱਡੀ,
ਕਹਾਂ ਮੈਨੂੰ ਤੇ
ਨਹੀਂ ਅਸੀਂ ਵੀ ਨਹੀਂ ਵੀਰ, ਅਸੀਂ ਸੈਲਫ ਡਰਾਈਵ ਵਾਲੀ ਆਪਸ਼ਨ ਨਹੀਂ ਰੱਖੀ ਨਾ।
ਤੈਨੂੰ ਵੀ ਖੜਨਾ
ਮੈਂ ਅ, ਮੈਨੂੰ ਤੇ ਨਾ ਕਹੋ ਛੜਾ।
ਸਾਡੀ ਗੱਡੀ ਡੇਰੇ ਲੱਗ ਗਈ ਆ।
ਲੱਗੀ ਆ।
ਆਹ ਕੀ ਆਖਣ ਡਿਆ ਬੋਲਣ, ਹੁਣ ਬੋਲ, ਪਛਾਣ ਹੋ ਗਿਆ।
ਬਹੁਤ ਬਹੁਤ ਵਧਾਈਆਂ।
ਨਹੀਂ, ਏਦਾਂ ਜਦੋਂ ਭੰਡਾਰਾ ਹੋਇਆ ਕਰਨਾ ਉਦੋਂ ਸੱਦਿਆ ਕਰਨਾ ਉਹਨਾਂ ਨੇ। ਅੱਛਾ।
ਚਲੋ ਟਾਟਾ ਬਾਏ ਬਾਏ। ਸਵਾਦ ਹੀਗਾ ਸਾਨੂੰ ਰਿਵਿਊ ਨਹੀਂ ਆਵੇ। ਕਿੱਧਰ ਚੱਲਿਆ ਵਾਂ, ਕਿੱਧਰ ਚੱਲਿਆ ਵਾਂ ਤੈਨੂੰ ਦੱਸਦਾ ਮੈਂ, ਖਲੋ ਜਾ।
ਮੇਰਾ ਫੜੋ ਕਹੀ ਆਓ ਨਾਲ।
ਕਿਉਂ ਚੱਲ ਚੱਲ।
ਉਹ ਏਦਾਂ ਥੋੜੀ ਹੁੰਦਾ ਵਾ। ਨਹੀਂ।
ਹਾਏ ਹਾਏ, ਲੜ ਪਈ।
ਪੈਸੇ ਦੇਤੇ ਹੀ ਮੰਮੀ ਨੂੰ। ਹਾਏ ਮੰਮੀ ਲਿਆ ਮੈਨੂੰ ਫੜਾ ਦੇ, ਸੁੱਟ ਨਾ ਲਈ। ਆਓ ਲਿਆ, ਪਿਆਰ ਦਿੱਤਾ ਵਾ, ਸੁੱਟ ਨਾ ਲਈ।
ਨਿੱਕੇ ਹੁੰਦੇ ਤੋਂ।
ਮੇਰੇ ਭਰਾ ਨੇ।
ਬਾਏ, ਨਿਕਲੋ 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 ਨਿਕਲੋ, ਛੇਤੀ ਨਿਕਲੋ।
ਚੰਗਾ ਫਿਰ ਭਾਈ।
ਓਏ ਖਲੋ ਜਾ। ਰਾਤ ਦੇ ਇੱਥੇ ਜੋ ਚੁੱਕਿਆ ਸਾਡਾ।
ਸਾਹਮਣੇ ਖਾਈ ਆ ਰੋੜੀ ਦੇ
ਕਈ ਫੜ ਉਧਰੋਂ ਵੀਰ।
ਮੈਨੂੰ ਕੀ ਪਤਾ ਕਈ ਕਿੱਥੇ ਪਈ, ਆਓ ਨਾਲ ਫਿਰ,
ਪਨੀਰ ਦੇ ਢਾਬੇ ਆ।
ਉਹ ਅੰਦਰ ਹੋ ਨਾ, ਮੈਂ ਤੇਰਾ ਸਾਥ ਦੇਣ ਡਿਆ, ਤੇਰੇ ਨਾਲ ਵਾਂ ਮੈਂ।
ਆਓ ਫਿਰ।
ਚੱਲ
ਮੈਂ ਵੇਖੀ ਆ ਸਾਹਮਣੇ ਖਾਈ ਆ ਰੋੜੀ।
ਚੱਲ, ਹੁਣ ਪਾਓ ਭਾਜੀ ਖਵਾਈ ਆ ਤੇ ਪਚਾਉਣੀ ਵੀ ਹੈਗੀ ਆ ਨਾ। ਇੱਧਰ ਚੱਲ, ਹੈਲੋ, ਇੱਧਰ ਇੱਧਰ
ਗਲਤ ਗੱਲ ਯਾਰ, ਮੈਂ ਪੜਨਾ ਯਾਰ।
ਇੱਧਰ ਇੱਧਰ, ਉਹ ਇੱਧਰ ਵੇ, ਉਹ ਇੱਕ ਦਾ ਪੂਰਾ। ਮੈਂ ਤੈਨੂੰ ਪੜਾਉਣਾ ਪੜਾਈਆਂ, ਚੱਲ।
ਲੈ ਕਈ ਵੀ ਕਰਨੀ ਡੇ ਮੈਨੂੰ ਕਿੱਥੇ ਆ?
ਰਸ ਮਲਾਈ ਦਾ ਪੈਕਟ ਖਵਾਇਆ ਤੈਨੂੰ। ਆ ਫੜ, ਚੱਲ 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 ਚੱਲ, ਮੈਂ ਤੇਰੇ ਨਾਲ, ਹੌਸਲਾ ਨਹੀਂ ਹਾਰਨਾ, ਤੇਰੇ ਨਾਲ ਮੈਂ ਸ਼ਦਾਈਆ।
ਹੈ ਨਹੀਂ ਭਾਈ ਕਈ।
ਆ ਜਾ,
ਉਹ ਜਿੱਥੇ ਬੰਦਾ
ਚੱਲ ਫਿਰ ਹੋ ਹੋ ਜਾ ਸ਼ੁਰੂ।
ਚੰਗਾ ਫਿਰ।
ਨਹੀਂ ਨਹੀਂ, ਚੱਲ।
ਮੈਂ ਬੂਟ ਬਦਲਾ ਉਹ ਆਹੀ ਯੂਨੀਵਰਸਿਟੀ ਪਾਉਣੇ ਹੁੰਦੇ ਆ।
ਉਹ ਨਹੀਂ, ਕੁਛ ਨਹੀਂ ਹੁੰਦਾ। ਉਹ ਮੇਰੇ ਬੂਟ ਲੈ ਜੀ ਤੂੰ ਸਕੈਚਰ ਵਾਲੇ ਨਵੇਂ ਚਿੱਟੇ।
ਮੈਂ ਮੈਂ ਆਹੀ ਪਾਉਣੇ
ਯਾਰ ਆਹ ਥੋੜੀ ਗੱਲ ਵਾ ਫਿਰ।
ਆ ਗਿਆ ਮੈਂ ਮਨਾ
ਤੂੰ ਨਾ ਮੁੜਿਆ ਆ, ਇੱਥੇ ਲਾ, ਇੱਥੇ ਲਾ, ਮੈਂ ਚੱਪਲਾਂ ਦਿੰਦਾ ਤੈਨੂੰ, ਮੇਰੇ ਕੋਲ ਚੱਪਲਾਂ ਹੈਗੀਆਂ, ਇੱਥੇ ਹੀ ਲਾ।
ਮੈਂ ਚੱਪਲਾਂ ਆਪਣੀਆਂ ਪਾਣੀ
ਓ ਇੱਥੇ ਆਵੇ, ਮੇਰੇ ਕੋਲ ਹੈਗੀਆਂ ਚੱਪਲਾਂ, ਖਰਾਬ ਕਰੇਗਾ। ਲਾ ਇੱਥੇ ਆ। ਤੈਨੂੰ ਸੁੱਟਣੀ ਪੈਣੀ।
ਨਾਲੀ ਜੀ ਨਹੀਂ ਕਰਨੀ, ਨਾਲੀ ਜੀ ਨਹੀਂ ਕਰਨੀ।
ਅਹੇ ਉੱਧਰ ਹੋਈ ਆ ਪਾਓ ਭਾਜੀ ਖਾ ਕੇ ਸ਼ੁਰੂ
ਪਾਓ ਫੁੱਲਣ ਡਈ
ਕਰ ਗੱਲ।
ਓਏ ਆ, ਜੋਤੀ, ਇ- ਇੱਥੋਂ ਠਾ ਨਵਾ, ਤੈਨੂੰ ਮੈਂ ਦੱਸਦਾ, ਉਹਨਾਂ ਨਵਾ ਇਹ ਇਹਨੂੰ ਨਵਾ ਇੱਥੇ, ਤੈਨੂੰ ਇੰਨਾ ਜ਼ਿਆਦਾ ਖਬਰ ਦੀ ਲੋੜ ਨਹੀਂ।
ਇਧਰੋਂ ਹੈ ਨੂੰ।
ਹਾਂ,
ਉਹ ਪਰ ਕੋ ਪਰਾਂ ਨੂੰ ਹੋਣੀ ਆ, ਕੋਰਾਂ ਨਵਾ ਦੇ, ਜ਼ਿਆਦਾ ਨਹੀਂ ਕਰਦੇ।
ਆਹੋ ਆਪਾਂ
ਟੇਪਰ ਕਰਨੀ ਬਸ, ਗੱਡੀ ਤੋਂ ਲੰਘ ਜਿਹੜੀ ਟੇਪਰ ਕਰਨੀ ਹੈ ਤੇ ਮੁੜ ਕੇ ਟਰੈਕਟਰ ਨਾਲ ਕਰਨੀ, ਮੁੜ ਕੇ ਕਿਰਾਇਆ ਮਾਰ ਦੇਣਾ ਉਹਨਾਂ ਨੇ।
ਮੁੰਡੇ ਦਾ ਜ਼ੋਰ
ਜ਼ੋਰ ਪਰਖਿਆ ਜਾਂਦੇ ਅੱਜ, ਜਿਮ ਲਾਉਂਦਾ ਮੁੰਡਾ ਕਹਿੰਦੇ।
ਹੈ। ਕੋਈ ਨਹੀਂ,
ਫੇਰ ਬਥੇਰੇ ਪਏ ਆ, ਕਈ ਨਿਆਰੇ ਪਏ ਵਾ।
ਮਾਮਾ ਪਹਿਲੇ ਹੀ ਇੱਥੇ ਆ।
ਪਏ ਆ ਫੇਰ ਖਾਣੇ
ਪਏ ਤਿੰਨ ਪੈਕਟ ਪਏ ਪਾਓ ਦੇ, ਮੈਂ ਫਰਿੱਜ ਦਾ ਦੇ ਵੇਖੇ।
ਉਧਰ ਹੈ
ਕਹਿੰਦਾ ਮੈਂ ਫਰਿੱਜ 'ਚ ਰੱਖ ਦੇ ਵੇਖਿਆ।
ਕੁੱਤੇ ਵਾਲ ਵੇ ਉਧਰ, ਵੇ ਉਧਰ ਕੀ ਬਣਿਆ, ਵੇਖ ਓਏ।
ਓਏ ਇੱਧਰ
ਉਹ ਤੇਰਾ ਵੇਖ ਵੇਖ ਕੀ ਬਣਿਆ ਓਏ, ਵੇਖ ਵੇਖ ਵੇਖ।
ਤੇਰਾ ਰੰਗ ਲੈ ਦੇ।
ਇਹਨੇ ਨਾ ਭੁਲੇਖਾ ਜਿਹਾ ਪਾ ਕੇ ਐ ਨੂੰ ਨਿਕਲਣ ਦੀ ਕੋਸ਼ਿਸ਼ ਕਰਨੀ ਆ।
ਚਲੋ ਬਈ
ਕਰਤੀ ਪੱਧਰੀ, ਹੁਣ ਬਣਾ ਦੇ।
ਇੱਧਰ
ਹਾਂ, ਵੇਖ
ਵੇ ਆ ਉਧਰ ਕਰਤੀ ਮੈਂ ਪੱਧਰੀ।
ਉਹ ਟਰੈਕਟਰ ਨਹੀਂ ਲੈਣਾ ਵਿੱਚ, ਫੁੱਫੜ ਨੇ ਕਰਤੀ, ਹੋ ਗਈ ਪੱਧਰੀ।
ਉਹ ਜਿਹੜਾ ਬਾਬਾ
ਵੇਖ ਸ਼ਦਾਈਆ ਆਵੇ ਆ ਮਿਹਨਤ ਹਾਂ
ਮੈਂ ਤਾਂ ਉਹਦਾ ਲਾ ਆਇਆ ਸੀ ਬੂਟ, ਉਹ ਚਾਚਾ ਜੀ ਚੱਲ ਕਹਿੰਦੇ ਆ ਗਏ, ਮੈਂ ਕਰ ਦਿੰਦਾ।
ਚਾਚਾ ਆ ਗਿਆ ਵਲੋਗ 'ਚ, ਫੇਮਸ ਚਾਚਾ।
ਹਾਂ,
ਲਵ you ਚਾਚਾ।
ਲਵ you ਚਾਚਾ, ਲਵ you ਮਾਮਾ।
ਆ ਕੁੱਤਾ ਲੈ ਆਇਓ।
ਇਹਨੂੰ ਲੈ ਜਾਓ ਉਧਰ ਆਂਡਾ ਵਾਲੇ ਸਮਾਨ ਖਾਲੀ।
ਹੋ ਗਿਆ ਪੱਧਰ।